ਖੜਾਣ ਦੌਰਾਨ ਕਿਸਾਨਾਂ ਦੇ ਫਸਲਾਂ ਦੇ ਹੋਏ ਨੁਕਸਾਨ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵਕਤ ਨੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਮੰਗ ਪੱਤਰ ਇਸ ਮੌਕੇ ਸਰਦਾਰ ਸੁਰਜੀਤ ਸਿੰਘ ਰਖੜਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਹਰਮੇਲ ਸਿੰਘ ਚੰਦੂ ਮਾਜਰਾ ਤੇ ਹੋਰ ਅਕਾਲੀ ਆਗੂ ਮੌਜੂਦ ਰਹੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਨਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਦੇਖੋ ਅੱਜ ਜਿਫਤੀ ਕਮਿਸ਼ਨਰ ਪਟਿਆਲਾ ਸੂਚੇ ਪੰਜਾਬ ਭਰ ਦੇ ਵਿੱਚ ਸਾਡੇ ਡੈਲੀਗੇਸ਼ਨ ਨੇ ਜਿਹੜੇ ਹੈਗੇ ਨੇ ਉਹ ਮਿਲੇ ਨੇ ਕਿਸਾਨਾਂ ਦੀ ਬਹੁਤ ਵੱਡੀ ਸਮੱਸਿਆ ਜਿਸ ਤੇ ਪੰਜਾਬ ਦਾ ਇੱਕ ਹਿੱਸਾ ਫਰਾਂ ਦੀ ਮਾਰ ਥੱਲੇ ਆ ਉੱਥੇ ਜਿਹੜਾ ਕੁਦਰਤੀ ਆਫਤ ਦੀ ਸਮਝੋ ਇਹਨੂੰ ਕਿ ਜਿਹੜਾ ਝੋਨੇ ਦਾ ਝਾੜ ਜਿਹੜੀ ਤੁਹਾਨੂੰ ਫਸਲ ਆਮ ਖੜੀ ਦਿਖਦੀ ਆ ਉਹਦਾ ਝਾੜ ਵੀ 40% ਘਟ ਨਿਕਲਿਆ ਤੇ ਫਿਰ ਜਿਹੜਾ ਬੌਣਾ ਰੋਗ ਤੇ ਹਲਦੀ ਰੋਗ ਆ ਉਨੇ ਦੁਗੜੀ ਮਾਰ ਜਿਹੜੀ ਹੈਗੇ ਕਿਸਾਨ ਨੂੰ ਹੋਰ ਮਾਰੀ ਆ ਪਰ ਅਫਸੋਸ ਇਸ ਗੱਲ ਦਾ ਵੀ ਵਿਸ਼ੇਸ਼ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ ਕਿਸਾਨੀ ਦੇ ਨਾਂ ਦੇ ਉੱਤੇ ਬੁਲਾਇਆ ਗਿਆ ਪਰ ਜਿੱਥੇ ਹੜਾਂ ਦੇ ਨਾਂ ਦੇ ਉੱਤੇ ਬੁલાਏ ਹੋਏ ਸੈਸ਼ਨ 'ਚ ਇੱਕ ਦੂਜੇ ਦੇ ਨਾਲ ਤੌਹਮਤबाजी ਤਾਂ ਕਿ ਉਹ ਸੀਮਤ ਰਹਾ ਉੱਥੇ ਕਿਸੇ ਇੱਕ ਵੀ ਪਾਰਟੀ ਨੇ ਉਸ ਸੈਸ਼ਨ ਦੇ ਵਿੱਚ ਬੌਣੇ ਬੂਟੇ ਦਾ ਨਾਂ ਨਹੀਂ ਲੱਤਾ ਨਾ ਝੋਨੇ ਦੇ ਘਟ ਝਾੜ ਦਾ ਨਾਂ ਲੱਤਾ ਵੀ ਕਿਵੇਂ ਜੀ ਸੰਭਾਵਨਾ ਬਣੀ ਹੋਈ ਸੀ ਸੋ ਇਸ ਲਈ ਮੈਂ ਸਮਝਦਾ ਵੀ ਇਹ ਇਹ ਗੈਰ ਸੰਜੀਦਗੀ ਜਿਹੜੀ ਪੰਜਾਬ ਦੀ ਸਿਆਸੀ ਜਮਾਤਾਂ ਵੱਲੋਂ ਦਿਖਾਈ ਗਈ ਇਹ ਬੇਹਦ ਚਿੰਤਾਜਨਕ ਆ ਸੋ ਸਾਰੇ ਸਿਸਟਮ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਤੋਂ ਨੇ ਸੁਜੀਤੀ ਨੇ ਵੀੜਾ ਚੱਕਿਆ ਕਿ ਜਿੱਥੇ ਹੜ੍ਹਾਂ ਦਾ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਨੂੰ ਮਿਲ ਸਕੇ ਉੱਥੇ ਹੀ ਜਿਹੜਾ ਬੌਣੇ ਬੁੱਟੇ ਦੀ ਮਾਰ ਆ ਜਿਹੜੀ ਘਟ ਝਾਰ ਦੀ ਮਾਰ ਆ ਹਲਦੀ ਰੋਗ ਦੀ ਮਾਰ ਆ ਵੀ ਉਹਦੀ ਪਰਭਾਈ ਵੀ ਜਿਹੜੀ ਹੈਗੀ ਆ ਉਹ ਅਸੀਂ ਅੱਜ ਤਾਂ ਡੀਸੀ ਨੂੰ ਮੈਮੋਰੰਡਮ ਦਿੱਤਾ ਹੈ ਪਹਿਲਾਂ ਗਵਰਨਰ ਪੰਜਾਬ ਨੂੰ ਵੀ ਮਿਲ ਕੇ ਆਏ ਸਾਡੇ ਡੈਪੂਟੇਸ਼ਨ ਦੇ ਉਸ ਤੋਂ ਪਹਿਲਾਂ ਵੀ ਅਸੀਂ ਰੌਲਾ ਰੱਪਾ ਪਾਇਆ ਰਿਪੋਰਟਾਂ ਤਿਆਰ ਹੋਣ ਲੱਗੀਆਂ ਹੁਣ ਪਾਉਣੇ ਬੁੱਟੇ ਦੇ ਇਹ ਲਗਾਤਾਰ ਅਸੀਂ ਯਤਨ ਕੀਤੇ ਪੰਜੋਲਾ ਪਿੰਡ ਪੰਜਾਬ ਦਾ ਪਹਿਲਾ ਪਿੰਡ ਸੀ ਜਿੱਥੇ ਸਭ ਤੋਂ ਪਹਿਲਾਂ ਰਿਪੋਰਟ ਹੋਈ ਤੇ ਹੁਣ ਹੋ ਰਹੀਆਂ ਰਿਪੋਰਟਾਂ ਪਰ ਹਜੇ ਸਰਕਾਰ ਨੇ ਸਪੈਸ਼ਲ ਗਰਦਾਵਰੀ ਦੇ ਐਲਾਨ ਨਹੀਂ ਕੀਤੇ ਹੈਗੇ ਐਦਾਂ ਹੀ ਪਹਿਲਾਂ ਗੜੇਮਾਰੀ ਹੋਈ ਸੀ ਉਹਦੀ ਰਿਪੋਰਟ ਤਾਂ ਤਿਆਰ ਕਰ ਲਈ ਪਰ ਸਪੈਸ਼ਲ ਗਰਦਾਵਰੀ ਦੇ ਆਰਡਰ ਨਹੀਂ ਹੋਏ ਉਹਨਾਂ ਨੂੰ ਮੁਆਵਜ਼ਾ ਨਹੀਂ ਅਜੇ ਤੱਕ ਮਿਲਿਆ ਸੋ ਕਿਤੇ ਉਵੇਂ ਹੀ ਨਾ ਕੇਸ ਹੋਵੇ ਇਸ ਲਈ ਦੀ ਪੈਰ ਬਈ ਡਿਪਟੀ ਕਮਿਸ਼ਨਰ ਪਟਿਆਲਾ ਰਾਹੀਂ ਮੈਮੋਰੰਡਮ ਦਿੱਤਾ ਹੈ ਅ ਦੇਸ਼ ਦੇ ਖੇਤੀਬਾੜੀ ਮੰਤਰੀ ਤੱਕ ਹੁਣ ਤੱਕਰ ਮੁੱਖ ਮੰਤਰੀ ਸਾਹਿਬ ਨੂੰ ਆਪ ਜਾ ਕੇ ਮਿਲ ਕੇ ਆਉਣਾ ਚਾਹੀਦਾ ਸੀ ਉਹ ਨਹੀਂ ਮਿਲੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਪਹਿਲਾਂ ਤਾਂ ਵੀ ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਨਹੀਂ ਅਸੀਂ ਤਾਂ ਫਿਰ ਜਾਵਾਂਗੇ ਜਾਵਾਂਗੇ ਉੱਥੇ ਵੀ ਜਾਵਾਂਗੇ ਲੋੜ ਪਈ ਤਾਂ ਲੋਕਾਂ ਨੂੰ ਲਾਮਬੰਦ ਕਰਕੇ ਸੰਘਰਸ਼ ਵੀ ਕੀਤਾ ਜਾਊਗਾ ਇਸ ਲਈ ਹਰ ਤਰੀਕੇ ਦੇ ਨਾਲ ਦੂਜੀ ਮੇਰੀ ਬੇਨਤੀ ਇਹ ਆ ਵੀ ਯੂਆਰਐਸ ਜਿਹੜਾ ਮੰਡੀਆਂ ਦੇ ਵਿੱਚ ਕੀ ਹੋ ਰਿਹਾ ਕਿਸਾਨ ਬੇਵਸ ਹੋਇਆ ਚੁੱਪਾ ਚ ਲੁੱਟ ਹੋ ਰਹੀ ਆ ਮੈਂ ਸਮਝਦਾ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਮੀਡੀਆ ਦੇ ਕਿਸੇ ਹਿੱਸੇ ਵਿੱਚ ਉਹ ਲੁੱਟ ਦਾ ਜ਼ਿਕਰ ਨਹੀਂ ਹੋ ਰਿਹਾ ਸਿਆਸੀ ਜਮਾਤਾਂ ਤਾਂ ਟੁੱਟੀਆਂ ਹੋਈਆਂ ਨੇ ਉਹ ਤਾਂ ਦਿਖੇ ਹੀ ਨਹੀਂ ਰਹੀਆਂ ਮੰਡੀਆਂ ਦੇ ਵਿੱਚ ਸਰਕਾਰ ਵੀ ਨਹੀਂ ਦਿਖਦੀ ਵਿਰੋਧੀ ਧਿਰ ਵੀ ਨਹੀਂ ਦਿਖਦੀ ਮੰਡੀਆਂ ਦੇ ਵਿੱਚ 2-200 ਰੁਪਏ ਤੱਕ ਦਾ ਕਟ ਜਿਹੜਾ ਹੈਗਾ ਕਿਸਾਨ ਨੂੰ ਲੱਗ ਰਿਹਾ ਉਹਦਾ ਰੀਜ਼ਨ ਕੀ ਆ ਉਹਨ ਬਦਰੰਗੀ ਦਾਣਾ ਉਹ ਹਲਦੀ ਰੋਗ ਉਤੋਂ ਦੇਖਣ ਚ ਦਾਣਾ ਕਾਲਾ ਲੱਗਦਾ ਪਰ ਤੁਸੀਂ ਅੰਦਰੋਂ ਜਿਹੜਾ ਦਾ ਚੌਲ ਆ ਬਿਲਕੁਲ ਠੀਕ ਆ ਪਰ ਕਿਸਾਨ ਨੂੰ 2-200 ਰੁਪਏ ਦਾ ਕਟ ਉਹਦੇ ਵਾਸਤੇ ਲਾਇਆ ਜਾ ਰਿਹਾ ਤੇ ਤੁਸੀਂ ਕਿਸੇ ਅਧਿਕਾਰੀ ਨਾਲ ਗੱਲ ਕਰ ਲਓ ਕਹਿੰਦੇ ਸਾਨੂੰ ਕਹਹਾਓ ਜੀ ਉਹ ਕਿਸਾਨ ਜੇ ਕਹੂਗਾ ਤਾਂ ਉਹਦੀ ਫਸਲ ਚੱਕੀ ਨਹੀਂ ਜਾਣੀ ਉਹਨੂੰ ਡਰ ਇਸ ਚੀਜ਼ ਦਾ ਉਹ ਪੀਸਿਆ ਜਾ ਰਿਹਾ ਕਿਸਾਨ ਮੰਡੀਆਂ ਚ ਬੇहद ਵੱਡੀ ਲੁੱਟ ਹੋ ਰਹੀ ਆ ਇਹ ਤਾਂ ਹੀ ਇਹਦਾ ਹਾਲ ਆ ਜੀ ਯੂਆਰਐਸ ਦੇ ਵਿੱਚ ਸਾਰੀ ਪਰਚੇ ਸਪੈਸ਼ਲ ਰਿਲੈਕਸੇਸ਼ਨ ਸਕੀਮ ਦੇ ਵਿੱਚ ਮਾਪਦੰਡਾ ਵਿੱਚ ਰਾਹਤਾਂ ਦੇਣਗੇ ਸ਼ੈਲਰ ਵਾਲਿਆਂ ਦਾ ਜਿਹੜਾ ਈਲਡ ਚੌਲ ਦੀ ਉਹ 60% ਹੈ ਹੁਣ ਤੇ ਉਹਨੂੰ ਘਟਾਉਣਗੇ ਥੋੜੀ ਤੇ ਤਾਂ ਹੀ ਮੈਂ ਸਮਝਦਾ ਵੀ ਇਹ ਸਾਰੀ ਸਮੱਸਿਆ ਦਾ ਹੱਲ ਹੋ ਸਕਦਾ ਹੈ ਬਦਰੰਗੀ ਦਾਣੇ ਦਾ ਸਮੱਸਿਆ ਦਾ ਹੱਲ ਤੇ ਜੇ ਪਹਿਲਾਂ ਕੋਸ਼ਿਸ਼ ਕਰਨੀ ਚਾਹੀਦੀ ਸੀ ਪੰਜਾਬ ਸਰਕਾਰ ਨੇ ਕੀਤੀ ਨਹੀਂ ਅਸੀਂ ਬਹੁਤ ਦੇਰ ਦੇਰ ਆਲਾ ਪਾ ਰਹੇ ਹਾਂ ਪਰ ਹੁਣ ਕੁਦਰਤੀ ਰੂਪ ਚ ਆਪਣੇ ਤੌਰ ਦੇ ਉੱਤੇ ਦੀ ਹਰ ਤਰੀਕੇ ਨਾਲ ਜਿਹੜੀ ਹੈਗੀ ਅਸੀਂ ਪੈਰਵਾਈ ਕਰਾਂਗੇ ਅੱਜ ਸਾਰਾ ਸ਼ੋਮਨੀ ਕਾਲੀਦਾਲ ਪੁਨਰ ਸ੍ਰੀਤੀ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਆਇਆ ਕਿਉਂਕਿ ਜਿਹੜਾ ਧਾਨ ਦਾ ਝਾੜ ਹੈ ਉਹ 40% ਤੋਂ ਉੱਤੇ ਘਟ ਗਿਆ ਇੱਕ ਪਾਸੇ ਦਾ ਹੜ ਆ ਗਏ ਉਸੇ ਤਬਾਹੀ ਮਚ ਗਈ ਇਹ ਤਬਾਹੀ ਨੋਂ ਵੀ ਉੱਪਰ ਦੀ ਹੈ ਇਹਨੇ ਤਾਂ ਹਰ ਬੰਦੇ ਦਾ ਨੁਕਸਾਨ ਕੀਤਾ ਸਾਰਾ ਪੂਰੇ ਦਾ ਪੂਰਾ ਜਿੰਨਾ ਪੈਸਾ ਲੱਗਣਾ ਸੀ ਪੈਸਾ ਲੱਗ ਰਿਹਾ ਖਰਚਾ ਹੋਣਾ ਦੀ ਖਰਚਾ ਹੋ ਗਿਆ ਹੁਣ ਨਾ ਕਮਾਈ ਨਾ ਵਧਣ ਜੋਗੇ ਨੇ ਨਾ ਉਹਨੂੰ ਬਹਣ ਜੋਗੇ ਸੋ ਐਡਾ ਬੜਾ ਨੁਕਸਾਨ ਹੋਇਆ ਉਹਦੇ ਲਈ ਅਸੀਂ ਸਾਰੇ ਜਾਨੇ ਇਕੱਠੇ ਹੋ ਕੇ ਅੱਜ ਮੈਡਮ ਡੀਸੀ ਪਟਿਆਲਾ ਨੂੰ ਮੋਰੰਡਮ ਦਿੱਤਾ ਹੈ ਕਿ ਇਹਨੂੰ ਤੁਸੀਂ ਸੈਂਟਰ ਸਰਕਾਰ ਕੋ ਵੀ ਪੰਜਾਬ ਸਰਕਾਰ ਦੋਹੇ ਅੱਧ ਦੇ ਪੈਸੇ ਪਾ ਕੇ ਕਟੋ-ਕਟ 20-2000 ਰੁਪਇਆ ਹਰ ਪਰਿਕਰਮਗਰ ਦੇਣਾ ਚਾਹੀਦਾ ਤਾਂ ਕਿ ਕਿਉਂਕਿ ਉਧਰ ਤਾਂ ਲਾ ਕੇ ਲੋਕਾਂ ਨੇ ਮਤਵ ਵੀ ਕਰਤੀ ਲੋਕ ਜਾ ਵੀ ਆਏ ਪਰ ਇੱਥੇ ਤਾਂ ਕੋਈ ਮਦਦ ਨਾ ਕਿਸੇ ਨੂੰ ਪਤਾ ਹੈ ਫਿਰ ਪਤਾ ਵੀ ਹੈ ਨਹੀਂ ਸੋ ਇੱਥੇ ਹਰ ਇੱਕ ਮਜ਼ਦੂਰ ਦਾ ਵੀ ਨੁਕਸਾਨ ਹੋਇਆ ਹੈ ਆਰਤੀ ਦਾ ਵੀ ਨੁਕਸਾਨ ਹੋਇਆ ਹੈ ਜ਼ਮੀਨਦਾਰ ਦਾ ਵੀ ਨੁਕਸਾਨ ਹੋਇਆ ਹੈ ਆਮ ਲੋਕਾਂ ਨੂੰ ਵੀ ਨੁਕਸਾਨ ਹੋਇਆ ਹੈ ਇਹ ਜ਼ਿਮੀਦਾਰ ਕੋ 4 ਪੈਸੇ ਹੋਣਗੇ ਤਾਂ ਆ ਕੇ ਦੁਕਾਨ ਤੇ ਖਰਚੂਗਾ ਕਿਉਂਕਿ ਸਾਰੇ ਆਜ਼ਾਈ ਨੁਕਸਾਨੇ ਜੇ ਟੋੜਾ ਤੇ ਮੇਰਾ ਵੀ ਨੁਕਸਾਨ ਹੋਇਆ ਸੋ ਉਹਦੇ ਲਈ ਅਸੀਂ ਇਹ ਮੰਨਉਂ ਦਿੱਤਾ ਹੈ ਤੇ ਇਹ ਨੁਕਸਾਨ ਮੇਰੇ ਖਿਆਲ ਬਹੁਤ ਵੱਡਾ ਨੁਕਸਾਨ ਹੈ ਦੇਖਣ ਨੂੰ ਪਤਾ ਨਹੀਂ ਲੱਗਦਾ ਹੈ ਪਰ ਜਿੱਥੇ ਜਿੱਥੇ ਤੁਸੀਂ ਜਾਣੇ ਹੋ ਉੱਥੇ ਪਤਾ ਲੱਗਦਾ ਵੀ ਕਿੱਡਾ ਵੱਡਾ ਨੁਕਸਾਨ ਹੋਇਆ ਸੋ ਸਾਰੇ ਜਾਣੇ ਆਪਾਂ ਕੋਸ਼ਿਸ਼ ਕਰੀਏ ਕਿ ਸੈਂਟਰ ਜੇ ਪਹਿਲੀ ਗੱਲ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਸੈਂਟਰ ਸਰਕਾਰ ਦੇ ਕੋਲ ਜਾਣ ਉਹਨੂੰ ਮਨਾਉਣ ਆਪਣੀ ਇੱਗੋ ਪਿੱਛੇ ਮੈਂ ਪਿੱਛੇ ਲੋਕਾਂ ਦਾ ਨੁਕਸਾਨ ਨਾ ਕਰਨਾ ਜੇ ਇਹਨਾਂ ਨੇ ਨਾ ਕੁਝ ਕੀਤਾ ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜਾ ਸੈਂਟਰ ਦਾ ਖੇਤੀਬਾੜੀ ਮੰਤਰੀ ਹੈ ਉਹਨੂੰ ਜਾ ਕੇ ਮਿਲੀਏ ਉਹਨੂੰ ਕਹੀਏ ਕਿ ਵੀ ਤੁਸੀਂ ਇਹ ਇਹਨੂੰ ਜੋ ਕੁਦਰਤੀ ਆਫਤ ਹੈ ਕੁਦਰਤੀ ਆਫਤ ਦੇ ਵਿੱਚ ਲੈ ਕੇ ਆਓ ਬਹੁਤ بڑا ਨੁਕਸਾਨ ਹੈ ਜਿੰਨਾ ਤੇ ਤਸਵੀਰ ਨਾਲ ਲੈ ਕੇ ਆਉਂਗੇ ਇਹਦੀ ਪਰਭਾਈ ਹੋਣੀ ਹੈ ਸਮਾਨੇ ਹਲਕੇ ਦੀ ਗੱਲ ਕਰਦੇ ਉਹਦੀ ਰਿਪੋਰਟ ਵੀ ਨਾਲ ਲਗਾਈ ਗਈ ਹੈ ਆਪਣੇ ਤੁਹਾਡੇ ਕੋਲ ਸਮਾਨੇ ਉਹਨਾਂ ਦੇ ਪਿੰਡਾਂ ਦੇ ਤੋਂ ਵੀ ਹੈਗਾ ਸਾਰੇ ਜਿੱਥੇ ਜਿੱਥੇ ਹੈ ਨਾ ਸਾਰੇ ਪੰਜਾਬ ਚ ਜਿੱਥੇ ਹਰ ਆਗੇ ਉੱਥੇ ਹਰਾਂ ਨਾ ਬਲਵਾਦੀ ਹੋ ਗਈ ਜਿੱਥੇ ਰਹਿ ਗਿਆ ਉੱਥੇ ਤਕਰੀਬਨ ਸਾਰੇ ਪੰਜਾਬ ਦੀ ਹੈ ਕੱਲੇ ਸਮਾਨੇ ਦੀ ਗੱਲ ਕਰ ਲੋ ਤੁਸੀਂ ਤੇ ਸਾਰੇ ਪਟਿਆਲੇ ਦੀ ਗੱਲ ਕਰ ਲੋ ਚਾਹੇ ਤੁਸੀਂ ਸਾਰੇ ਪੰਜਾਬ ਦੀ ਗੱਲ ਕਰ ਲੋ ਹਰ ਜਗ੍ਹਾ ਦੀ ਤਸਵੀਰ ਮਰਜ਼ੀ ਚੱਲੇ ਚੱਲੋ ਉੱਥੇ ਤੁਹਾਨੂੰ ਇਹ ਬੋਨਾ ਰੋਗ ਜਿਹੜਾ ਹਲਦੀ ਰੋਗ ਹੈ ਹਰ ਜਗ੍ਹਾ ਤੇ ਮਿਲੂਗਾ ਇਹ ਅੱਗੇ ਹੋ ਜਾਂਦਾ ਕਦੇ ਕਿਤੇ ਮਾੜਾ ਮੋਟਾ ਹੋ ਜਾਂਦਾ 1% 2% ਹੋ ਜਾਂਦੇ ਸੀ ਅੱਗੇ ਪਰ ਅੱਜ ਆ 40 50% ਦੇ ਉੱਤੇ ਗੱਲ ਪਹੁੰਚ ਗਈ ਜਿਸ ਨਾਲ ਬਹੁਤ بڑا ਨੁਕਸਾਨ ਹੋਇਆ ਰੱਖਾ ਜੀ ਪੰਜਾਬ ਦੇ ਹਾਲਾਤ ਦੇਖੀ ਆਪਾਂ ਜਿਹੜੇ ਲੋਕ ਜਿਹੜੇ ਲੰਘਦੇ ਜਾ ਰਹੇ ਨੇ ਰੋਜ਼ ਗੈਂਗਵਾਰ ਹੋਰੀ ਆ ਲੋਕਾਂ ਤੋਂ ਡਰਿਆ ਤੁਹਾਨੂੰ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਿਹੜੇ ਰਾਹ 'ਤੇ ਡੁੱਲ ਰਿਹਾ ਹੈ ਦੇਖੋ ਕਾਨੂੰਨ ਦਾ ਰਾਜ ਤਾਂ ਤੇ ਹੈ ਹੀ ਨਹੀਂ ਇੱਥੇ ਤਾਂ ਰੋਜ਼ ਕਿਥੇ ਰੋਜ਼ ਗੋਲੀ ਚੱਲਦੀ ਹੈ ਗੈਂਗਸਟਰ ਰਾਜ ਹੋਇਆ ਪਿਆ ਕੋਈ ਮਤਲਬ ਕਹਿਣ ਵਾਲੀ ਗੱਲ ਹੀ ਹੈ ਨਹੀਂ ਕੋਈ ਕਿਹਦਾ ਡਰ ਨਹੀਂ ਇਹਦਾ ਭੈ ਨਹੀਂ ਪੁਲਿਸ ਆਪ ਆ ਦੇਖੀਂ ਪੁੱਛਦੇ ਵਿੱਚ ਕੀ ਹੋ ਰਿਹਾ ਬਹੁਤ ਬੜਾ ਨੁਕਸਾਨ ਹੋ ਰਿਹਾ ਪੰਜਾਬ ਦਾ ਇਹ ਜਿਹੜਾ ਬਦਲਾਅ ਸੀ ਉਹ ਬਿਲਕੁਲ ਪੂਰਾ ਬਦਲਾਅ ਲਿਆਤਾ ਉਹਨਾਂ ਨੇ ਤਬਾਹੀ ਵਾਲੇ ਪਾਸੇ ਪੰਜਾਬ ਨੂੰ ਪਹੁੰਚਾਤਾ ਆਪ ਕਹਿਣ ਨੂੰ ਜੋ ਮਰਜ਼ੀ ਕਹੀ ਜਾਏ ਜੋ ਉਹਨਾਂ ਨੇ ਗੱਲਾਂ ਕੀਤੀਆਂ ਕਿ ਸਾਡੇ ਟਾਈਮ ਦੇ ਧਰਨਾ ਮੀਨ ਲੱਗੂਗਾ ਸਾਡੇ ਟਾਈਮ 'ਚ ਨੌਕਰੀਆਂ ਮਿਲ ਜਾਣਗੀਆਂ ਅੱਜ ਤੁਸੀਂ ਦੇਖ ਰਹੇ ਹੋ ਧਰਨਾ ਕਿੰਨੇ ਲੱਗ ਰਹੇ ਨੇ ਹਰ ਜਗ੍ਹਾ ਦੇ ਉੱਤੇ ਕਿਤੇ ਵੀ ਕੋਈ ਕੰਮ ਦੀ ਗੱਲ ਨਹੀਂ ਹੋ ਰਹੀ ਹੈ ਕੋਈ ਇੰਪਲੋਇਮੈਂਟ ਨਹੀਂ ਹੈ ਕੋਈ ਇੰਡਸਟਰੀ ਨਹੀਂ ਆ ਰਹੀ ਹੈ ਤੇ ਹਰ ਬੰਦੇ ਡਰਦਾ ਹੈ ਯੂਪੀ ਤੇ ਪੰਜਾਬ ਦਾ ਜਿਮੀ ਸਮਾਨਤਾ ਫਰਕ ਸੀ ਅੱਜ ਇੰਡਸਟਰੀਸਟ ਹੈ ਉਹ ਯੂਪੀ ਕੰਨੀ ਨੂੰ ਕਰ ਰਿਹਾ ਪੰਜਾਬ ਦਾ ਇੰਡਸਟਰੀ ਉਧਰ ਨੂੰ ਜਾ ਰਿਹਾ ਇਹ ਕਿਉਂ ਹੈ ਕਿਉਂਕਿ ਲਾਗ ਨਾ ਡਰਾਈ ਸਭ ਤੋਂ ਪਹਿਲਾਂ ਬੰਦਾ ਚਾਹੁੰਦਾ ਹੈ ਕਿ ਮੈਂ ਸੇਫਟੀ ਹੋਵੇ ਮੇਰੀ ਮੈਂ ਕੰਮ ਆਰਾਮ ਨਾਲ ਕਰ ਸਕਾਂ ਉਹ ਇੱਥੇ ਹੈ ਨਹੀਂ ਰੋਜ਼ ਫਰੋਤੀਆਂ ਦੇ ਚਿੱਠੀਆਂ ਆਉਂਦੀਆਂ ਨੇ ਟੈਲੀਫੋਨ ਆਉਂਦੇ ਨੇ ਤੋਂ ਇਹ ਕਰਕੇ ਇੱਥੇ ਪੰਜਾਬ ਦਾ ਮਾਹੌਲ ਬਹੁਤ ਮਾੜਾ ਹੈ ਤੇ ਇਹ ਤਾਂ ਹੁਣ ਮੇਰਾ ਖਿਆਲ ਹੈ ਵੀ ਇਹ ਸਰਕਾਰ ਤੋਂ ਬਾਅਦ ਹੀ ਹੋਰ ਜੋ ਕੁਝ ਹੋਣਾ ਕਿਉਂਕਿ ਇਹਨਾਂ ਨੇ ਤਾਂ ਕੁਝ ਨਹੀਂ ਕਰਨਾ ਆਪਣਾ ਪੰਜਾਬ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੈਮੋਰੰਡਮ ਦਿੱਤੇ ਗਏ ਨੇ ਔਰ ਮੰਗ ਕੀਤੀ ਗਈ ਆ ਕਿ ਝੋਨੇ ਦਾ ਜਿਹੜਾ ਝਾੜ ਘਟ ਨਿਕਲਿਆ ਇਹਨੂੰ ਕੁਦਰਤੀ ਆਫਤ ਦੇ ਵਿੱਚ ਐਲਾਨ ਕਰਾਇਆ ਜਾਵੇ ਪੰਜਾਬ ਸਰਕਾਰ ਕੇਂਦਰ ਕੋਲ ਪੈਰਵਾਈ ਕਰਕੇ ਕਿਉਂਕਿ ਮੌਸਮ ਦੀ ਖਰਾਬੀ ਕਾਰਨ ਝਾੜ ਘਟ ਨਿਕਲਿਆ ਬਿਮਾਰੀਆਂ ਜਿਹੜੀਆਂ ਪਈਆਂ ਨੇ ਬਦਰੰਗੀ ਦਾਣਾ ਹੋਇਆ ਹਲਦੀ ਰੋਗ ਹੋਇਆ ਬੋਨਾ ਵਾਇਰਸ ਹੋਇਆ ਔਰ ਬਹੁਤ ਜਗ੍ਹਾ ਤੇ ਮੌਇਸਚਰ ਘਟ ਨਹੀਂ ਰਿਹਾ ਮੌਸਮ ਦੀ وجہ ਕਾਰਨ ਕੁੱਲ ਮਿਲਾ ਕੇ 30 ਤੋਂ 40% ਤੱਕ ਪੰਜਾਬ ਦੇ ਹਰ ਪਿੰਡ ਚ ਹਰ ਪਰਿਵਾਰ ਇਸ ਘਾਟੇ ਦਾ ਨੁਕਸਾਨ ਉਠਾਉਣਾ ਪੈ ਰਿਹਾ ਔਰ ਇਸ ਘਾਟੇ ਦੀ ਪਰਭਾਈ ਲਈ ਕੁਦਰਤੀ ਆਫਤ ਐਲਾਨ ਕਰੇ ਬਿਨਾ ਮੈਂ ਸਮਝਦਾ ਪੋਸੀਬਲ ਨਹੀਂ ਹੈ ਔਰ ਪੰਜਾਬ ਸਰਕਾਰ ਚੁੱਪ ਬੈਠੀ ਆ ਅਫਸੋਸ ਇਸ ਗੱਲ ਦਾ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਸ਼ਬਦ ਇਸ ਬਾਰੇ ਨਹੀਂ ਬੋਲੇ ਨਾ ਕੋਈ ਮੰਤਰੀ ਇਸ ਬਾਰੇ ਬੋਲਿਆ ਨਾ ਕੋਈ ਪੰਜਾਬ ਦਾ ਅਧਿਕਾਰੀ ਇਸ ਬਾਰੇ ਬੋਲਿਆ ਹੁਣੇ ਹੁਣ ਅਸੀਂ ਡਿਪਟੀ ਕਮਿਸ਼ਨਰ ਮੈਡਮ ਪਟਿਆਲਾ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੇ ਆਪ ਮੰਨਿਆ ਵੀ ਝਾੜ ਘਟਿਆ ਆਪ ਮੰਨਿਆ ਵੀ ਬਿਮਾਰੀ ਦਾ ਅਸਰ ਪਿਆ ਬਦਰੰਗੀ ਦਾਣੇ ਦਾ ਹਲਦੀ ਰੋਗ ਦਾ ਬੋਨਾ ਵਾਇਰਸ ਦਾ ਤੇ ਜਦੋਂ ਐਡਾ ਵੱਡਾ ਮਾਰੂ ਅਸਰ ਕਿਸਾਨਾਂ ਦੇ ਇਸ ਸਤਾ ਉਤੇ ਪੈਰਿਆ ਹੋਵੇ ਤਾਂ ਮੈਂ ਸਮਝਦਾ ਕਿ ਪੰਜਾਬ ਦਾ ਕਿਸਾਨ ਕਈ ਸਾਲ ਪਿੱਛੇ ਪੈ ਗਿਆ ਇਸ ਤਬਾਹੀ ਦੇ ਕਾਰਨ ਤੇ ਪੰਜਾਬ ਨੂੰ ਬਹੁਤ ਇਹਨੂੰ ਪੰਜਾਬ ਸਰਕਾਰ ਨੂੰ سنجਿਦਗੀ ਨਾਲ ਲੈਣਾ ਚਾਹੀਦਾ ਸੀ ਜਿਹੜਾ ਨਹੀਂ ਲਿਆ ਗਿਆ ਅੱਜ ਸਾਡਾ ਹੌਣ ਦਾ ਮਕਸਦ ਪੰਜਾਬ ਸਰਕਾਰ ਨੂੰ ਜਗਾਉਣਾ ਵੀ ਆ ਹਿਲਾਉਣਾ ਵੀ ਆ ਔਰ ਪੰਜਾਬ ਸਰਕਾਰ ਨੂੰ ਅਹਿਸਾਸ ਵੀ ਕਰਾਉਣਾ ਕਿ ਅਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ ਅਸੀਂ ਕਿਸਾਨਾਂ ਦੀ ਮੰਡੀਆਂ ਵਿੱਚ ਸ਼ਰੇਆਮ ਲੁੱਟ ਨਹੀਂ ਦੇ ਸਕਦੇ ਪੰਜਾਬ ਦੇ ਕਿਸਾਨਾਂ ਦੀ ਛਰਿਆਂ ਮੰਡੀਆਂ ਵਿੱਚ ਲੁੱਟ ਜਿਹੜੀ ਹੋ ਰਹੀ ਆ ਕਟ ਜਿਹੜੇ ਲੱਗ ਰਹੇ ਨੇ ਇਹ ਯੂਆਰਐਸ ਵਿੱਚ ਪਾਏ ਵੀ ਨਾ ਠੀਕ ਰਿਹਾਦਾ ਮੈਂ ਅਸੀਂ ਇਹ ਮੰਗ ਕੀਤੀ ਆ ਕਿ ਝੋਨੇ ਦੀ ਖਰੀਦ ਨੂੰ ਯੂਆਰਐਸ ਵਿੱਚ ਪਾ ਕੇ ਜਿਹੜੀ ਇਹ ਕਟੌਤੀ ਲੱਗ ਰਹੀ ਆ ਮਨਮਰਜ਼ੀ ਦੀ ਛੈਲਰਾਂ ਵਾਲਿਆਂ ਵੱਲੋਂ ਉਹ ਰੋਕੀ ਜਾਵੇ ਲੁੱਟ ਰੋਕੀ ਜਾਵੇ ਔਰ ਇਹਨੂੰ ਕੁਦਰਤੀ ਆਫਤ ਐਲਾਨ ਕਰਵਾ ਕੇ 20000 ਰੁਪਏ ਪ੍ਰਤੀ ਏਕੜ ਕਿਸਾਨ ਨੂੰ ਇਸ ਘਾਟੇ ਦੀ ਪਰਭੈ ਦੀ ਵਿਵਸਥਾ ਲਈ ਪੰਜਾਬ ਸਰਕਾਰ ਪੈਰਭੈ ਕਰੇ। ਔਰ ਅਸੀਂ ਇਹ ਵੀ ਸਮਝਦੇ ਹਾਂ ਕਿ ਜੇ ਪੰਜਾਬ ਦੀ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਾ ਨਿਭਾਈ ਜੇ ਪੰਜਾਬ ਸਰਕਾਰ ਨੇ ਆਪਣਾ ਇਹ ਜਿਹੜਾ ਲੋਕਾਂ ਦੀ ਤਕਲੀਫ ਮੁਸ਼ਕਲ ਨੂੰ ਕੇਂਦਰ ਤੱਕ ਸਹੀ ਮੈਨ ਵਿੱਚ ਨਾ ਪਹੁੰਚਾਇਆ ਤਾਂ ਸ਼ਰਮਣੀ ਕਾਲਦਰ ਪੁਨਰ ਸਰਜੀਤ ਵੱਲੋਂ ਇਹ ਫੈਸਲਾ ਕੀਤਾ ਗਿਆ ਕਿਆ ਸੀ ਭਾਰਤ ਦੇ ਖੇਤੀਬਾੜੀ ਮੰਤਰੀ ਕੋਲ ਜਾ ਕੇ ਪੰਜਾਬ ਦਾ ਕੇਸ ਆਪ ਜਾ ਕੇ ਰੱਖਾਂਗੇ ਡੈਲੀਗੇਸ਼ਨ ਲੈ ਕੇ ਔਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਕਿਉਂਕਿ ਪੰਜਾਬ ਸਰਕਾਰ ਅਸਲ ਤੇ ਸ਼ਰਮਿੰਦਗੀ ਚ ਡੁੱਬੀ ਹੋਈ ਆ ਪੰਜਾਬ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਗਲਤੀਆਂ ਕਰਕੇ ਦਬਾਹ ਹੇਠ ਆ ਪੰਜਾਬ ਸਰਕਾਰ ਦੀ ਨਲਾਇਕੀ ਦਾ ਪੰਜਾਬ ਸਰਕਾਰ ਦੀ ਕਮਜ਼ੋਰੀ ਦਾ ਪੰਜਾਬ ਸਰਕਾਰ ਦੇ ਬਚਪਣੇ ਦਾ ਕੇਂਦਰ ਨਜਾਇਜ਼ ਫਾਇਦਾ ਉਠਾ ਰਿਹਾ ਇਦਰ ਨੂੰ ਅਸੀਂ ਕਹਿੰਦੇ ਆਂ ਵੀ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਪੰਜਾਬ ਦੀ ਬਾਹਮ ਰੋੜ ਕੇ ਪੰਜਾਬ ਦੇ ਲੋਕਾਂ ਨੂੰ ਉਹਦਾ ਖਮਿਆਜਾ ਭੁਗਤਣ ਲਈ ਮਜਬੂਰ ਨਾ ਕੀਤਾ ਜਾਵੇ ਔਰ ਪੰਜਾਬ ਸਰਕਾਰ 12000 ਕਰੋੜ ਰੁਪਏ ਦਾ ਹਿਸਾਬ ਦਵੇ 12000 ਕਰੋੜ ਰੁਪਇਆ ਜਿਹੜਾ ਡਿਸਾਸਟਰ ਸਟੇਟ ਡਿਸਾਸਟਰ ਮੈਨੇਜਮੈਂਟ ਦਾ ਫੰਡ ਦਾ ਜਿਹੜਾ ਪਤਾ ਨਹੀਂ ਲੱਗ ਰਿਹਾ ਉਹਦਾ ਚਿੱਠਾ ਜਾਰੀ ਕਰੇ ਉਹਦਾ ਵਾਈਟ ਪੇਪਰ ਜਾਰੀ ਕਰੇ ਉਹਦਾ ਹਿਸਾਬ ਕਿਤਾਬ ਦਵੇ ਤਾਂ ਕਿ ਕੇਂਦਰ ਵੱਲੋਂ ਪੰਜਾਬ ਨੂੰ ਮਤਲਬ ਇਹ ਜਿਹੜੀ ਮੁਸੀਬਤ ਦੇ ਸਮੇਂ ਮਦਦ ਕਰਨ ਤੋਂ ਬਹਾਨਾ ਨਾ ਬਣ ਸਕੇ ਪੰਜਾਬ ਇੱਥੇ ਕੇਂਦਰ ਨੂੰ ਵੀ ਅਪੀਲ ਕਰਦੇ ਆ ਕਿ ਕੇਂਦਰ ਸਰਕਾਰ ਇਸ ਬਹਾਨੇਬਾਜ਼ੀ ਤੋਂ ਗੁਰੇਜ਼ ਕਰੇ ਕੇਂਦਰ ਸਰਕਾਰ ਪੰਜਾਬ ਸਰਕਾਰ ਦੀ ਨਲਾਇਕੀ ਦਾ ਫਾਇਦਾ ਨਾ ਉਠਾਏ ਔਰ ਇਹਦਾ ਖਮਿਆਜਾ ਲੋਕਾਂ ਨੂੰ ਭੁਗਤਣ ਲਈ ਨਾ ਮਜਬੂਰ ਕਰੇ ਕੇਂਦਰ ਜਿਹੜਾ ਆਪਣਾ ਹਿਸਾਬਕਾਤਾ ਬਾਅਦ ਚ ਕਰੀ ਜਾਵੇ ਪਿਛਲੇ 2023 ਦਾ ਹਿਸਾਬ ਆਹ ਹੈ ਕੈਗ ਦੀ ਰਿਪੋਰਟ ਤੇ ਜਿਹੜੇ ਹੁਣ ਕੱਢੀ ਬੈਠੇ ਆ ਇਹ ਤੇ ਜੇ ਪਿੱਛੇ 2 ਸਾਲ ਲੰਘ ਗਏ ਤੇ ਹੁਣ ਵਿਵਤਾ ਦੇ ਸਮੇਂ ਹਸਾਬਕਤਾ ਲੈ ਕੇ ਬੈਠ ਗਏ ਵਿਆਜ ਤੇ ਵਿਦ ਦਾ ਲੇਖਾ ਲੱਗੇ ਆ ਵਿਜਨ ਸੋ ਇਸ ਕਰਕੇ ਕੇਂਦਰ ਨੂੰ ਅਸੀਂ ਕਹਿੰਦੇ ਆ ਵੀ ਆਪਣਾ ਹਸਾਬਕਤਾ ਬਾਅਦ ਚ ਕਰਦੇ ਰਹੋ ਠੀਕ ਆ ਇਹਨਾਂ ਨੂੰ ਹਸਾਬਕਤਾ ਦੇਣਾ ਚਾਹੀਦਾ 50 ਸਰਕਾਰ ਨੂੰ ਪਰ ਵਿਵਤਾ ਸਮੇਂ ਤਕਲੀਫ ਸਮੇਂ ਦੁੱਖ ਸਮੇਂ ਇਸ ਘਾਟੇ ਦੀ ਪਰਵਾਈ ਲਈ ਕੇਂਦਰ ਜਿਹੜਾ ਹੈ ਪਹਿਲੀ ਗੱਲ ਤਾਂ ਇਹਨੂੰ ਕੁਦਰਤੀ ਆਫਤ ਐਲਾਨ ਕਰੇ ਇਹਨੀਆਂ ਬਿਮਾਰੀਆਂ ਪਈਆਂ ਨੇ ਭਾਵੇਂ ਹਲਦੀ ਰੋਗਾ ਬਦਰੰਗੀ ਦਾਣਾ ਬੋਨਾ ਬਾਇਰਸਾ ਤੇ ਦੂਜਾ ਇਹਦੀ ਪਰਭਾਈ ਡਿਜਾਸਟਰ ਫੰਡ ਦੇ ਵਿੱਚੋਂ ਸਟੇਟ ਡਿਜਾਸਟਰ ਫੰਡ ਦੇ ਵਿੱਚੋਂ ਕਰੇ ਅੱਧਾ ਪੈਸਾ ਸਰਕਾਰ ਪਾਵੇ ਪੰਜਾਬ ਦੀ ਅੱਧਾ ਪੈਸਾ ਪਾਵੇ ਕੇਂਦਰ ਪੰਜਾਬ ਸਰਕਾਰ ਨੇ ਜਿਹੜਾ ਰੰਗਲਾ ਪੰਜਾਬ ਮਿਸ਼ਨ ਦੇ ਨਾਂ ਹੇਠ ਪੈਸਾ ਇਕੱਠਾ ਕੀਤਾ ਉਹ ਪੈਸਾ ਜਿਹੜਾ ਹੈ ਕਿਸਾਨਾਂ ਦੇ ਇਸ ਘਾਟੇ ਦੀ ਪਰਭਾਈ ਲਈ ਹਿੱਸਾ ਵਿੱਚ ਪਾਇਆ ਜਾਵੇ ਔਰ ਜਿਹੜੇ ਮਜ਼ਦੂਰ ਨੇ ਆੜਤੀ ਨੇ ਜਾਂ ਸੈਲਰਾਂ ਵਾਲੇ ਨੇ ਉਨ੍ਹਾਂ ਲਈ ਵੀ ਰਿਲੈਕਸੇਸ਼ਨ ਦੇ ਕੇ ਉਹਨਾਂ ਦੇ ਘਾਟੇ ਦੀ ਪਰਪਾਈ ਦੀ ਵਿਵਸਥਾ ਕੀਤੀ ਜਾਵੇ ਸੋ ਅੱਜ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਅੱਜ ਸਾਡਾ ਮੈਮੋਰੰਡਮ ਦੇਣ ਦਾ ਮਕਸਦ ਸੀ ਸਰਕਾਰ ਨੂੰ ਜਗਾਉਣਾ ਸਰਕਾਰ ਨੂੰ ਅਹਿਸਾਸ ਕਰਾਉਣਾ ਔਰ ਸਰਕਾਰ ਪੰਜਾਬ ਦੀ ਨੂੰ ਕੇਂਦਰ ਕੋਲ ਪੰਜਾਬ ਦਾ ਕੇਸ ਲੈ ਕੇ ਜਾਣ ਲਈ ਮਤਲਬ ਮਜਬੂਰ ਕਰਨਾ ਔਰ ਇਹ ਵੀ ਅਸੀਂ ਚੇਤਾਵਨੀ ਦਿੱਤੀਆਂ ਨਾਲ ਵੀ ਜੇ ਨਾ ਕੀਤਾ ਤਾਂ ਅਸੀਂ ਇਹ ਚੱਲ ਜਾਵਾਂ ਚਦਵਰ ਸਾਹਿਬ ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਇਸ ਕਿਸੇ ਸਿੰਘ ਸਾਹਿਬ ਦੀ ਜਿਹੜੀ ਦਸਤਾਰ ਬੰਦੀ ਆ ਮੋੜ ਦੁਆਰਾ ਹੋਈ ਆ ਅੱਜ ਵੀ ਸ਼ਸ਼ੋਪਨ ਦੇ ਵਿੱਚ ਲਈ ਕੀ ਸਮਝੋ ਦੇਖੋ ਸਹੀ ਮੈਨਾ ਵਿੱਚ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜਾ ਹੈ ਸਮੁੱਚੀ ਕੌਮ ਦੇ ਜਥੇਦਾਰ ਤੇ ਇਹਦੇ ਲਈ ਸੋਚੇ ਕੌਮ ਦੀ ਏਕਤਾ ਇਕਜੁੜਤਾ ਇਕ ਸੁਰਤਾ ਬਹੁਤ ਜ਼ਰੂਰੀ ਆ ਅੱਜ ਜੇ ਸਭ ਤੋਂ ਵੱਡੀ ਤਰਾਸ ਦੀ ਪੰਜਾਬ ਦੀ ਕਹਿ ਲਓ ਸਿੱਖ ਸਮਾਜ ਦੀ ਕਹਿ ਲਓ ਔਰ ਸਾਡੇ ਨਾਲ ਜਿਹੜਾ ਅਨਿਆਇ ਹੋ ਰਿਹਾ ਤੱਕਾ ਹੋ ਰਿਹਾ ਦੇਖੋ ਸਜਾਵਾਂ ਪੂਰੀਆਂ ਹੋ ਗਈਆਂ ਇਹਦੇ ਬਾਬੂ ਜਿਹੜਾ ਜਿੱਥੇ ਬੈਠੇ ਨੇ ਬੰਦੇ ਔਰ ਪ੍ਰਧਾਨ ਮੰਤਰੀ ਤੱਕ ਐਲਾਨ ਕੀਤੇ ਗਏ ਫੇਰ ਅਮਲ ਨਹੀਂ ਹੋ ਰਹੇ ਸੋ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਕਿ ਸਾਨੂੰ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਲੋੜ ਆ ਔਰ ਇਹ ਇੱਕ ਜੁੜਤਾ ਇੱਕ ਸੁਰਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਜੁੜ ਕੇ ਹੀ ਹੋ ਸਕਦੀ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਤੀਕਤਾ ਦਿਖਾਉਣ ਲਈ ਸਾਨੂੰ ਆਪਣੀ ਮਰਿਆਦਾ ਸਾਡੀਆਂ ਪਰੰਪਰਾਵਾਂ ਸਾਡੀਆਂ ਮਾਨਤਾਵਾਂ ਤੇ ਪੂਰੀ ਤਰ੍ਹਾਂ ਸਹਿਰਧ ਹੋ ਕੇ ਪਹਿਰਾ ਦੇਣਾ ਪਏਗਾ ਤੇ ਜੇ ਕੌਮ ਕਿਸੇ ਪ੍ਰੋਗਰਾਮ ਤੇ ਦਿਫਾੜ ਹੋ ਜੇ ਜੇ ਕੌਮ ਦੀਆਂ ਸੰਸਥਾਵਾਂ ਦਾ ਇੱਕ ਮਤ ਨਾ ਹੋਵੇ ਤਾਂ ਸਾਡੇ ਜਿਹੜੇ ਮਾਜੋਗ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਯਤਨ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੀ ਜਿਹੜੀ ਏਕਤਾ ਉਹਨੂੰ ਕਾਇਮ ਕਰ ਸਕੀਏ ਪੁਨਰ ਸਜੀਤ ਹੁਣ ਮੰਨਦਾ ਕਿ ਨਾ ਮੈਂ ਇੱਕ ਦੂਸਰਾ ਹੋ ਗਈ ਹੈ ਕਿ ਜਥੇਦਾਰ ਪ੍ਰਵਾਨ ਹੈ ਹੁਣ ਦੇਖੋ ਇਹ ਤਾਂ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸਦੇ ਵੀ ਇਹ ਯਤਨ ਕਰਨਾ ਚਾਹੀਦਾ ਜੇ ਕੋਈ ਸੰਸਥਾਵਾਂ ਅਹ ਦੇਵੀ ਤੇ ਕੋਈ ਮਾਤਾ ਪਿਤਾ ਕੋਈ ਇਹ ਤਾਂ ਸਾਰਿਆਂ ਨੂੰ ਇੱਕ ਸਾਂਝੇ ਤੌਰ ਤੇ ਇਕੱਠੇ ਹੋ ਕੇ ਕਰਨੇ ਚਾਹੀਦੇ ਨੇ ਯਤਨ ਤਾਂ ਕਿ ਅਸੀਂ ਇੱਕ ਜੋੜਤਾ ਦਿਖਾ ਸਕੀਏ